ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜੋ ਕਿ ਗੁਰੂ ਹਰਸਹਾਏ ਜੌਨ ਸ਼ਹੀਦ ਭਗਤ ਸਿੰਘ ਦੇ ਆਗੂ, ਅੱਜ ਪਿੰਡ ਈਸਾ ਪੰਜ ਗਰਾਈ ਟੱਪਰੀ ਦੇ ਵਿੱਚ ਅਸੀਂ ਆਏ ਸੀ। ਇੱਥੇ ਪੰਜਾਬ ਪੁਲਿਸ ਨੇ ਇੱਕ ਆੜ੍ਹਤੀਏ ਨੂੰ, ਪਵਨ ਕੁਮਾਰ ਉਹਦਾ ਨਾਂ ਹੈ, ਉਹਨੂੰ ਜਿਹੜੀ ਦਖਲ ਦੇਣ ਆਣੀ ਸੀ। ਦਖਲ ਜਿਹੜੀ ਅੱਗੇ ਵੀ ਦੋ ਤਿੰਨ ਵਾਰੀ, ਚਾਰ ਵਾਰੀ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ, ਨਾਲ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਇੱਥੇ ਆਏ ਸੀ ਤੇ ਬਿਲਕੁਲ ਅਸੀਂ ਉਹਨਾਂ ਨੂੰ ਬਦਰੰਗ ਭੇਜਿਆ ਸੀ। ਜਦੋਂ ਉਹਨਾਂ ਨੂੰ ਬਦਰੰਗ ਭੇਜਿਆ ਤੇ ਉਸ ਤੋਂ ਲੈ ਤੇ ਜਿਹੜੀ ਕਿ ਪਵਨ ਨਾਲ ਸਾਡੀ ਡਿਸਕਸ ਹੋਈ ਸੀ ਵੀ ਸਾਡੇ ਨਾਲ ਤੂੰ ਬਹਿ ਤੇ ਫੈਸਲਾ ਕਰਨਾ ਸੀ, ਬਿਲਕੁਲ ਤਿਆਰ ਬੈਠੇ ਹਾਂ ਫੈਸਲਾ ਕਰਨਾ, ਪਰ ਵਾਜਬ ਨਾਲ, ਜਿੰਨੇ ਤੇਰੇ ਰੇਟ ਹੈ, ਜਿੰਨੇ ਤੇਰੇ ਪੈਸੇ ਨੇ, ਉਹ ਪੈਸਿਆਂ ਦੇ ਨਾਲ। ਜੋ ਤੂੰ ਕਵੇਂ ਵੀ ਮੈਂ ਉਥੋਂ ਦਖਲ ਲੈ ਆਂਦੀ, ਮੈਂ ਪੁਲਿਸ ਲਿਆ ਕੇ ਤੇ ਮੈਂ ਦਖਲ ਤੇ ਕਬਜ਼ਾ ਕਰ ਲਾਂਗਾ, ਉਹ ਕਦੇ ਹੋਣ ਨਹੀਂ ਦਿਆਂਗੇ। ਜਿੰਨਾ ਚਿਕਰ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਉਂਦੀ ਜਾਗਦੀ ਹੈ, ਓਨਾ ਚਿਕਰ ਇਸ ਜ਼ਮੀਨ ਦੇ ਵਿੱਚ ਨਾ ਤਾਂ ਪੁਲਿਸ ਪ੍ਰਸ਼ਾਸਨ ਦਾ, ਨਾ ਸਿਵਲ ਪ੍ਰਸ਼ਾਸਨ ਦਾ, ਨਾ ਪਵਨ ਕੁਮਾਰ ਆੜ੍ਹਤੀਏ ਦਾ, ਕਿਸੇ ਦਾ ਕੋਈ ਦਖਲ ਨਹੀਂ ਹੋਣ ਦਿਆਂਗੇ। ਜਿੰਦ ਜਾਨ ਲਾ ਦਿਆਂਗੇ। ਲਾਸ਼ਾਂ ਤੋਂ ਲੰਘ ਕੇ, ਸਾਨੂੰ ਮਾਰ ਕੇ, ਕੁਚਲ ਕੇ ਸਾਨੂੰ ਫਿਰ ਇਹ ਦਖਲ ਦੇ ਸਕਦੇ ਨੇ, ਕਬਜ਼ਾ ਲੈ ਸਕਦੇ ਨੇ, ਵਰਨਾ ਉਂਝੇ ਨਹੀਂ ਲੈ ਸਕਦੇ। ਅਸੀਂ ਲੜਨ ਲਈ, ਮਰਨ ਲਈ ਬਿਲਕੁਲ ਤਿਆਰ ਹਾਂ। ਜਿਹੜੀ ਸਾਡੀ ਇਹ ਜ਼ਮੀਨ ਹੈ, ਇਸ ਜ਼ਮੀਨ ਸਾਡੀ ਜਿੰਦ ਜਾਨ ਜੱਟ ਦੀ ਹੈ। ਇਹ ਜ਼ਮੀਨ ਸਾਨੂੰ ਸਾਡੇ ਪਾਲਣ ਪੋਸ਼ਣ ਕਰਦੀ ਹੈ, ਸਾਡੇ ਘਰਾਂ ਬਾਰਾਂ ਤੱਕ ਜਾਂਦੀ ਹੈ, ਸਦਾ ਸਾਡੇ ਪਿਓ ਦਾਦਿਆਂ ਤੱਕ। ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਮਾਲਕ ਬਣਾਇਆ ਸੀ। ਪਰ ਹੁਣ ਕਈ ਗੁੰਡੇ ਸਟਾਮ ਕਰਵਾ ਲੈਂਦੇ ਨੇ, ਕਈ ਗਹਿਣਾ ਲਿਖਾ ਲੈਂਦੇ ਨੇ, ਉਸ ਗਹਿਣੇ ਦੇ ਵਿੱਚ ਰਜਿਸਟਰੀਆਂ ਜਿਹੜੀਆਂ ਜੱਜ ਕੋਲ ਪੈਸੇ ਰੱਖ ਕੇ ਕਰਵਾ ਲੈਂਦੇ ਨੇ। ਪਰ ਉਹ ਹੁਣ ਇਹ ਕਿਸੇ ਵੀ ਆੜ੍ਹਤੀਏ ਨੂੰ ਇੱਕੋ ਹੀ ਸਾਡੀ ਬੇਨਤੀ ਹੈ ਵੀ ਕੋਈ ਇਹ ਕੰਮ ਨਾ ਕਰਿਆ ਜੇ। ਜੋ ਤੁਸੀਂ ਕਿਸੇ ਕੋਲ ਪੈਸੇ ਲੈਣੇ ਨੇ, ਉਲਟ ਪੁਲਟ ਕਰਕੇ ਪੰਚਾਇਤਾਂ 'ਚ ਬਹਿ ਕੇ ਪੈਸਾ ਟਕਾ ਤੁਸੀਂ ਲੈ ਸਕਦੇ ਜੇ। ਸਾਨੂੰ ਇਹ ਪਤਾ ਹੈ ਕਿ ਆਪਣਾ ਰਿਸ਼ਤਾ ਤਾਂ ਨਹੁੰ ਮਾਸਲਾ ਜ਼ਰੂਰ ਹੈ, ਪਰ ਆਹ ਜਿਹੜਾ ਗਰੀਬਾਂ ਤੇ ਅੱਤਿਆਚਾਰ ਜਾਂ ਗਰੀਬਾਂ ਨੂੰ ਦਬ- ਧਮਕਾ ਕੇ, ਡਰਾ ਕੇ ਉਹਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ, ਇਹ ਜਥੇਬੰਦੀ ਨੂੰ ਵਾਰਾ ਨਹੀਂ ਖਾਂਦਾ। ਨਾਲੇ ਜਥੇਬੰਦੀ ਦਾ ਸਾਡੇ ਤੇ ਇੱਕੋ ਹੀ ਐਲਾਨ ਹੈ ਵੀ ਚਾਹੇ ਕੋਈ ਆੜ੍ਹਤੀਆ ਹੋਵੇ, ਚਾਹੇ ਕੋਈ ਬੈਂਕ ਵਾਲਾ ਹੋਵੇ, ਚਾਹੇ ਕੋਈ ਹੋਰ ਕੰਪਨੀ ਵਾਲਾ ਹੈ, ਨਾ ਤਾਂ ਜ਼ਮੀਨ ਕੁਰਕੀ ਹੋਣ ਦਿਆਂਗੇ ਤੇ ਨਾ ਹੀ ਉਹਨੂੰ ਕਰਜ਼ਾ ਗਰਾਣ ਦਿਆਂਗੇ। ਜੋ ਸਾਡੇ ਨਾਲ ਬਹਿ ਕੇ, ਸਾਡੇ ਨਾਲ ਕੋਈ ਵੀ ਟੇਬਲ ਟਾਕ ਤੇ ਗੱਲ ਕਰਦਾ ਹੈ, ਅਸੀਂ ਉਸ ਗੱਲ ਵਿੱਚ ਬਿਲਕੁਲ ਤਿਆਰ ਹਾਂ। ਨਹੀਂ ਤੇ ਧੱਕਾ ਨਾ ਅੱਜ ਹੋਣ ਦਈਏ, ਨਾ ਕੱਲ੍ਹ ਹੋਣ ਦਈਏ। ਇਹ ਸਾਡੀਆਂ ਬੇਨਤੀਆਂ ਨੇ, ਪ੍ਰਸ਼ਾਸਨ ਨੂੰ ਬੇਨਤੀਆਂ ਨੇ, ਸਿਵਲ ਪ੍ਰਸ਼ਾਸਨ ਨੂੰ ਬੇਨਤੀਆਂ ਨੇ, ਨਾਲ ਆੜ੍ਹਤੀਏ ਪਵਨ ਨੂੰ ਵੀ ਸਾਡੀ ਇਹ ਬੇਨਤੀ ਹੈ। ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।